ਨਾ ਬੈਠੇ ਕੋਲ ਬਿਠਾਵੇਂ ਤੂੰ, ਨਾ ਸਿੱਧੇ ਮੂੰਹ ਬੁਲਾਵੇਂ ਤੂੰ, ਨਾ ਬੈਠੇ ਕੋਲ ਬਿਠਾਵੇਂ ਤੂੰ, ਨਾ ਸਿੱਧੇ ਮੂੰਹ ਬੁਲਾਵੇਂ ਤੂੰ। ਟੁੱਟੀ ਮੰਜੀ ਤੇ ਬੈਠੇ ਆ, ਟੁੱਟੀ ਮੰਜੀ ਤੇ ਬੈਠੇ ਆ ਜਿਵੇਂ ਹੋਣ ਸਰਾਪੇ, ਜਿਨ੍ਹਾਂ ਝਿੜਕਾਂ ਲੈ ਲੈ ਪੈਣਾ ਏ ਲੱਭਣੇ ਨਾ ਮਾਪੇ, ਜਿਨ੍ਹਾਂ ਝਿੜਕਾਂ ਲੈ ਲੈ ਪੈਣਾ ਏ ਲੱਭਣੇ ਨਾ ਮਾਪੇ।
ਵਾਹ ਜੀ, ਬਹੁਤ ਬਹੁਤ।
ਬੜਾ ਜਿਵੇਂ ਦਾ ਇਹ ਮਾਹੌਲ, ਜਿਵੇਂ ਦਾ ਸਮਾਂ ਆਪਾਂ ਦੇਖ ਹੀ ਰਹੇ ਹਾਂ ਸਾਰੇ, ਕਿਸੇ ਤੋਂ ਕੋਈ ਲੁਕਿਆ ਨਹੀਂ ਹੈਗਾ, ਹੈ ਨਾ।
ਜੀ।
ਇਹ ਬਹੁਤ ਮੰਦਭਾਗੀ ਮੰਦਭਾਗਾ ਸਮਾਂ ਕਹਿ ਸਕਦੇ ਹਾਂ, ਹੈ ਨਾ।
ਹੂੰ।
ਤਾਂ ਇਹ ਇੱਦਾਂ ਨਹੀਂ, ਮਤਲਬ ਮੈਂ ਕਹੂੰਗਾ ਕਿਉਂਕਿ ਜਿਹੜੇ ਹੁਣ ਅਸੀਂ ਵੈਸੇ ਵੀ ਦੇਖਦੇ ਕਿ ਆਸ਼ਰਮਾਂ ਦੇ ਵਿੱਚ ਸਾਡੇ ਬਜ਼ੁਰਗ ਨੇ ਜਿਹੜੇ, ਹੈ ਨਾ, ਉਹ ਜਦੋਂ ਕਿ ਅਗਰ ਬੱਚੇ ਲਾਇਕ ਹੋਣ, ਬੱਚੇ ਨੇਕ ਔਲਾਦ ਹੋਣ, ਉਹ ਆਪਣੇ ਫਰਜ਼ ਨਿਭਾਉਣ, ਤਾਂ ਕਿਉਂ ਕਿਸੇ ਦਾ ਮਾਂ ਬਾਪ ਆਸ਼ਰਮਾਂ ਦੇ ਵਿੱਚ ਜਾਵੇ, ਹੈ ਨਾ।
ਹਾਂਜੀ ਹਾਂਜੀ। ਹੂੰ।
ਤਾਂ ਬਿਲਕੁਲ ਜੀ, ਬਿਲਕੁਲ ਸਰ।
ਸਰ ਜੀ, ਇਸ ਤਰੀਕੇ ਦਾ ਗੀਤ ਵੀ ਕੋਈ ਲੈ ਕੇ ਆ ਰਹੇ ਹੋ ਅੱਗੇ ਕਿ ਜਿਹੜਾ ਜੁੜੇ ਹੋਏ ਆਪਣੇ ਬੱਚੇ ਨੂੰ?
ਹਾਂਜੀ, ਇੱਕ ਗੀਤ ਸੀਗਾ ਜਿੰਦ ਸਵਾੜਾ ਸਾਹਿਬ ਦਾ, ਉਹ ਇਹ ਬੜਾ ਸੋਹਣਾ ਗੀਤ ਹੈ ਉਹ ਇੱਕ, ਤੁਸੀਂ ਸੁਣਿਆ ਵੀ ਹੋਊਗਾ।
ਹੂੰ। ਹੂੰ। ਹੂੰ ਹੂੰ।
ਬੇਟਾ ਸ਼ਹਿਰ ਰਹਿਣ ਲੱਗ ਜਾਂਦਾ ਜਾ ਕੇ, ਸ਼ਹਿਰ ਰਹਿਣ ਲੱਗ ਜਾਂਦਾ ਤਾਂ ਉਹ ਕਦੇ ਕਦਾਈ ਆਪਣੇ ਮਾਂ ਪਿਓ ਨੂੰ ਮਿਲਣ ਆਉਂਦਾ ਪਿੰਡ।
ਹਾਂਜੀ ਜੀ। ਹੂੰ ਹੂੰ।
ਤਾਂ ਉਹ ਮਾਂ ਬਾਪ ਆਪਣੇ ਬੱਚੇ ਨੂੰ ਕਹਿ ਰਹੇ ਆ ਕਿ ਬੇਟਾ ਠੀਕ ਹੈ, ਤੇਰੀ ਸ਼ਹਿਰੀ ਲਾਈਫ ਹੈ ਬੇਟਾ, ਪਰ ਹੈ ਨਾ ਅਸੀਂ ਤੇਰੇ ਮਾਂ ਬਾਪ ਹਾਂ, ਅਸੀਂ ਤੈਨੂੰ ਜਨਮ ਦਿੱਤਾ ਬੇਟਾ।
ਹੂੰ ਹੂੰ। ਹਾਂਜੀ।
ਪਰ ਉਸ ਗੀਤ ਦੇ ਵਿੱਚ ਬੜਾ ਕੁਛ ਹੈ, ਪਰ ਮੈਂ ਇੱਕ ਅਸਥਾਈ ਅੰਤਰਾ ਸੁਣਾ ਰਿਹਾ ਤੁਹਾਨੂੰ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਹੂੰ ਨਾ ਬੈਠੇ ਕੋਲ ਬਿਠਾਵੇਂ ਤੂੰ, ਨਾ ਸਿੱਧੇ ਮੂੰਹ ਬੁਲਾਵੇਂ ਤੂੰ, ਨਾ ਬੈਠੇ ਕੋਲ ਬਿਠਾਵੇਂ ਤੂੰ, ਨਾ ਸਿੱਧੇ ਮੂੰਹ ਬੁਲਾਵੇਂ ਤੂੰ। ਟੁੱਟੀ ਮੰਜੀ ਤੇ ਬੈਠੇ ਆ, ਟੁੱਟੀ ਮੰਜੀ ਤੇ ਬੈਠੇ ਆ ਜਿਵੇਂ ਹੋਣ ਸਰਾਪੇ, ਜਿਨ੍ਹਾਂ ਝਿੜਕਾਂ ਲੈ ਲੈ ਪੈਣਾ ਏ ਲੱਭਣੇ ਨਾ ਮਾਪੇ, ਜਿਨ੍ਹਾਂ ਝਿੜਕਾਂ ਲੈ ਲੈ ਪੈਣਾ ਏ ਲੱਭਣੇ ਨਾ ਮਾਪੇ।
ਵਾਹ ਜੀ, ਬਹੁਤ ਬਹੁਤ ਤੁਹਾਡਾ ਸ਼ੁਕਰਾਨਾ ਭਾਈ ਸਾਹਿਬ। ਸਮੇਂ-ਸਮੇਂ ਸਿਰ ਇੱਥੇ ਬਹੁਤ ਸ਼ਖਸੀਅਤਾਂ ਪਹੁੰਚਦੀਆਂ ਨੇ, ਧਾਰਮਿਕ ਵੀ, ਸਿੰਗਰ ਵੀ, ਅ, ਬ- ਫਿਲਮੀ ਕਲਾਕਾਰ ਵੀ।
ਨਹੀਂ ਮੈਂ ਇਹ
ਤਾਂ ਅੱਜ ਇਰਸ਼ਾਦ ਜੀ ਨੇ ਬਹੁਤ ਸੋਹਣਾ ਬੱਚਿਆਂ ਦਾ ਮਨੋਰੰਜਨ ਵੀ ਕੀਤਾ ਹੈ, ਸੇਧ ਵੀ ਦਿੱਤੀ ਹੈ, ਭਾਵੁਕ ਵੀ ਹੋਇਆ ਸੀ ਦੇਖ ਕੇ। ਤਾਂ ਕਿਵੇਂ ਦੇਖਦੇ ਹੋ, ਇੱਦਾਂ ਦੇ ਪ੍ਰੋਗਰਾਮ ਹੋਰ ਵੀ ਹੁੰਦੇ ਰਹਿਣਗੇ?
ਹਾਂਜੀ ਹਾਂਜੀ। ਨਹੀਂ, ਉਹ ਮੈਂ ਇਹੀ ਦੱਸਣਾ ਚਾਹੁੰਦਾ ਵੀਰ ਜੀ, ਇੱਕ ਮਿੰਟ ਆਇਓ ਜਰਾ, ਆਜੋ, ਬੁਲਾਇਓ ਪਰਿਵਾਰ ਨੂੰ।
ਹੂੰ। ਇਰਸ਼ਾਦ ਜੀ, ਇਰਸ਼ਾਦ ਜੀ ਆ ਜਾਓ। ਹਾਂ, ਪਰਿਵਾਰ ਨੂੰ ਬੁਲਾ ਲਓ ਜਿਹੜੇ ਬਾਹਰੋਂ ਆਏ, ਬਾਹਰੋਂ ਤੋਂ ਤੁਸੀਂ ਕਰਾ ਨਾ ਥੋੜਾ ਇੱਧਰ ਆ ਜਾਓ, ਆ ਜਾਓ,
ਪਰਿਵਾਰ, ਹਾਂ ਹਾਂ, ਸਾਰਿਆਂ ਨੇ, ਕਿਉਂਕਿ ਇਹ ਜਦੋਂ ਖੁਸ਼ੀਆਂ ਦੇ ਪਲ ਸ਼ੇਅਰ ਕਰਦੇ ਆ ਨਾ, ਤੇ ਫਿਰ ਉਹਨਾਂ ਨੇ ਕਿਹਾ ਵੀ ਖੁਸ਼ੀਆਂ ਤਾਂ ਇਹੀ ਲਿਆ ਸਕਦੇ ਆ, ਮੁਹੰਮਦ ਇਰਸ਼ਾਦ ਜੀ ਲਿਆ ਸਕਦੇ ਆ, ਵੀ ਹੋਰ ਕੌਣ ਖੁਸ਼ੀਆਂ ਲਿਆ ਸਕਦਾ।
ਆ ਜਾਓ। ਹਾਂਜੀ ਹਾਂਜੀ। ਬਿਲਕੁਲ ਜੀ। ਹਾਂਜੀ।
ਆਜੋ ਵੀਰ ਜੀ।